ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਚੰਗੇ ਦੁੱਧ ਵਾਲੀ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਦੋਸਤੋ, ਤੀਜਾ ਸੂਆ ਮੱਝ ਸੂ ਰਹੀ ਹੈ। ਦੂਜੇ ਸੂਏ ਵੀਰ ਕਹਿੰਦੇ ਵੀ ਚੰਗਾ ਦੁੱਧ ਦਿੱਤਾ ਹੈ। ਵੀਰਾਂ ਦਾ ਕੰਮ ਵਪਾਰ ਦਾ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਸੰਦੀਪ ਸਿੰਘ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਨਾਮ ਸੰਦੀਪ ਸਿੰਘ, ਪਿੰਡ ਕਾਨੇਕੇ ਤੇ ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਵੀਰੇ?
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਪਚਾਨਵੇਂ ਦੋ ਸੌ ਪੱਚੀ।
ਦੋ ਸੌ ਪੱਚੀ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਆਂਗੇ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਦੂਜਾ ਆ, ਤੀਜਾ ਸੂਆ ਸੂਈ।
ਤੀਜਾ ਸੂਆ ਸੂ ਰਹੀ ਹੈ। ਦੂਜੇ ਸੂਏ ਮੰਨ ਲਾ ਵੀ ਲਈ ਸੀ ਆਪਣੀ ਕਿ?
ਹਾਂ ਵੀ, ਸੱਜਰ ਲਈ ਸੀ ਇਹ।
ਦੂਜੇ ਸੂਏ ਸੱਜਰ ਲਈ ਸੀ, ਕੰਮ ਆਪਣਾ ਵਪਾਰ ਦਾ।
ਹਾਂਜੀ ਹਾਂ, ਵਪਾਰ।
ਦੂਜੇ ਸੂਏ ਦੋਸਤੋ ਵੀਰ ਕਹਿੰਦਾ ਵੀ ਆਪਾਂ ਸੱਜਰ ਲਈ ਸੀ, ਕੰਮ ਆਪਣਾ ਵਪਾਰ ਦਾ, ਮੰਨ ਲਾ ਵੀ ਇਹ ਘਰ ਦੀ ਕਹਿ ਸਕਦੇ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚੋਇਆਗਾ?
ਇਹਨੇ ਪੰਦਰਾਂ ਤੋਂ ਸੋਲਾਂ ਕਿਲੋ ਦੇ ਵਿੱਚ ਵਿੱਚ ਕੱਢੇ।
ਪੰਦਰਾਂ ਤੇ ਸੋਲਾਂ ਦੇ ਵਿਚਕਾਰ ਚੱਲੀ ਹੈਗੀ।
ਹਾਂਜੀ ਹਾਂਜੀ।
ਕਿੰਨਾ ਕੁ ਲੰਮਾ ਸਮਾਂ ਦੁੱਧ ਦਿੱਤਾ?
ਅੱਠ ਮਹੀਨੇ ਤੋਂ ਦਿੱਤਾ ਹੀ ਨਾ ਸਾਂਭਰ ਕੇ।
ਤੇ ਅੱਠ ਮਹੀਨੇ ਸਮਰ ਕੇ ਦੋ ਮਹੀਨੇ ਪਹਿਲਾਂ ਹੀ ਛੱਡੀ ਹੈ। ਤੇ ਚਵਾਈ ਚਵਾਈ ਦੀ ਪੋਲੀ ਹੈ?
ਫੁੱਲ ਪੋਲੀ ਰੋ।
ਚਵਾਈ ਦੀ ਦੋਸਤੋ ਪੋਲੀ ਹੈ। ਵੀਰ ਕਹਿੰਦਾ ਵੀ ਚੰਗਾ ਕੱਦ ਕਾਠ ਦੋਸਤੋ, ਬੈਕ ਹਵਾਨਾ, ਲੇਵਾ ਦੇਖੋ, ਬਹੁਤ ਕਮਾਲ ਦਾ ਲੇਵਾ ਲੱਗਿਆ ਮੱਝ ਦੇ, ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਇਸ ਤਰ੍ਹਾਂ ਦੇ ਲੇਵੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਬਖੋ ਬਾਈ ਨੂੰ ਚੈੱਕ ਕਰਵਾ ਦੀ ਦੋਸਤੋ। ਕੱਲਾ ਕੱਲਾ ਨਿੱਕੜਮਾ ਥਣ ਲੱਗਿਆ ਮੁੱਠੀ ਵਾਲਾ, ਬਰੀਕ ਸਕੈਨਾ ਦੋਸਤੋ, ਕਾਲਾ ਰੰਗ ਜਾਮਣ ਵਰਗਾ, ਕੱਲਾ ਕੱਲਾ ਨਿੱਕੜਮਾ ਥਣ, ਮੂਹਰੇ ਮਗਰ ਦਾ ਹਵਾਨਾ, ਓਨਾ ਹੀ ਹਵਾਨਾ ਮੂਹਰੇ ਤੇ ਓਨਾ ਹੀ ਮਗਰ ਹੈ। ਤੋਰੇ ਤਾਰੇ ਦੀ ਮੱਝ ਪੂਰੀ ਸਾਫ਼ ਆ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੀਪ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਸੀਪ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਆ ਦੋਸਤੋ। ਤੀਜਾ ਸੂਆ ਜੇ ਇਹਨਾਂ ਨੂੰ ਸੂਈ ਰਹੀ ਹੈ, ਕੋਈ ਦੂਜਾ ਕਹਦੇ ਦੇਖੋ ਉਹਦਾ ਕੋਈ ਫਾਇਦਾ ਨਹੀਂ। ਮੂਹਰੇ ਮਗਰ ਦਾ ਹਵਾਨਾ, ਚੰਗਾ ਕੱਦ ਕਾਠ। ਵੱਡੀ ਗੱਲ ਹੋਰ ਦੱਸਦੀ ਦੋਸਤੋ, ਸੀਲ ਸੰਤ ਠੰਡੇ ਸੁਭਾਅ ਵਾਲੀ ਮੱਝ ਆ, ਜਿਵੇਂ ਮਰਜ਼ੀ ਬੱਚੇ ਖੋਲੀ ਫਿਰਨ, ਕੋਈ ਮਾਰਦੀ ਕਰਦੀ ਨਹੀਂ। ਤੇ ਵੀਰੇ ਭਾਰ ਭਰੋਟੇ ਦੀ ਆਪਣੀ ਗਾਰੰਟੀ ਹੋਊਗੀ?
ਫੁੱਲ ਗਾਰੰਟੀ ਹੋਊਗੀ।
ਦੋਸਤੋ, ਭਾਰ ਬੋਝ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊਗੀ। ਗੱਬਣ ਮੱਝ ਆ, ਕੋਈ ਫੁੱਲ ਲਿਖਾਉਂਦੀ ਹੋਵੇ ਤਾਂ ਉਹਦੀ ਆਪਣੀ ਗਾਰੰਟੀ ਹੋਊ। ਜੇ ਕਿਸੇ ਮੇਰੇ ਵੀਰ ਦਾ ਸੌਦਾ ਹੁੰਦਾ, ਵੀਰਾਂ ਤੋਂ ਬੇਝਿਜਕ ਹੋ ਕੇ ਭਾਵੇਂ ਦੀ ਆਨਲਾਈਨ ਮੰਗਾ ਲਓ। ਬਾਕੀ ਆਪਾਂ ਤੁਹਾਨੂੰ ਇੱਕ ਰਾਏ ਦਿੰਦੇ ਹਾਂ, ਜਦੋਂ ਤੁਸੀਂ ਚੰਗੀ ਪੇਮੈਂਟ ਲਾਉਣੀ ਹੈ ਤਾਂ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਮੱਝ ਦੀ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਡਿਮਾਂਡ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ, ਹੋ ਸਕੇ ਡਿਮਾਂਡ ਜਾਇਜ਼ ਹੀ ਕਰਵਾਵਾਂਗੇ ਵੀਰ ਤੋਂ।